ਤੋ ਇਸ ਪ੍ਰਕਾਰ ਇਹ ਸਤਿਗੁਰਾਂ ਜੀ ਨੇ ਪ੍ਰਣਾਲੀ ਰਚੀ ਹੈ ਤੇ ਇਹਦੇ ਵਾਸਤੇ ਮੈਂ ਟੂਕ ਮਾਤਰ ਬੇਨਤੀ ਕਰਦੇ ਹਾਂ, ਸੰਪਰਦਾਵਾਂ ਦੇ ਅੰਦਰ, ਸਮੁੱਚੇ ਪੰਥ ਦੇ ਅੰਦਰ ਕੋਈ ਭੇਦ ਨਹੀਂ ਹੈ ਰਾਗਮਾਲਾ ਦੇ ਪੁਰਥਾਂ। ਪਰ ਸਾਧ ਸੰਗਤ ਜੀ, ਦੋ ਮਨੁੱਖ ਹੋਏ ਹੈ ਪੰਥ ਦੇ ਅੰਦਰ ਜਿਨ੍ਹਾਂ ਨੇ ਰਾਗਮਾਲਾ ਦੇ ਉੱਤੇ ਬਹੁਤ ਸਾਰਾ ਵਿਸ਼ੇਸ਼ ਕਰਕੇ ਕਿੰਤੂ ਕੀਤਾ। ਇੱਕ ਗਿਆਨੀ ਸੋਭਾ ਸਿੰਘ ਜੀ ਦਿੱਲੀ ਵਾਲੇ ਤੇ ਇੱਕ ਭਾਈ ਬਾਬੂ ਤੇਜਾ ਸਿੰਘ ਜੀ ਪਸੌੜੀਆ, ਇਹ ਹੋਏ ਆ। ਤੇ ਮੈਂ ਟੂਕ ਮਾਤਰ ਹੀ ਕੇਵਲ ਜ਼ਿਕਰ ਕਰਾਂ ਕਿਉਂਕਿ ਸਮਾਂ ਨਹੀਂ ਹੈ। ਬਾਬੂ ਤੇਜਾ ਸਿੰਘ ਜੀ ਪਸੌੜੀਆ, ਇਹ ਸਾਧ ਸੰਗਤ ਜੀ ਗਿਆਨੀ ਸੋਭਾ ਸਿੰਘ ਜੀ ਤੋਂ ਬਾਅਦ ਵਿੱਚ ਹੋਏ। ਗਿਆਨੀ ਸੋਭਾ ਸਿੰਘ ਜੀ ਦਿੱਲੀ ਵਾਲੇ ਭਾਈ ਸੰਤੋਖ ਸਿੰਘ ਜੀ ਦੇ ਵਕਤ ਕਾਲ ਵਿੱਚ ਹੋਏ। ਇਹ ਬਹੁਤ ਸਾਰੇ ਇਹਨਾਂ ਦੇ ਨਾਮ ਨਾਲ ਲਕਬ ਸੀਗੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖ ਕੇ ਲਿਆਏ ਸੀ ਰਾਗਮਾਲਾ ਤੋਂ ਬਿਨਾਂ। ਤੇ ਉੱਥੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਇੱਕ ਕਥਾ ਵੀ ਕਰਦੇ ਰਹੇ ਆ, ਤਵਾਰੀਖ ਕਹਿੰਦੀ ਹੈ, ਇਤਿਹਾਸ ਕਹਿੰਦਾ। ਇਹਨਾਂ ਨੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਪ੍ਰਤੱਖ ਲਿਖਿਆ ਹੋਇਆ ਕਿ ਰਾਗਮਾਲਾ ਪੜ੍ਹ ਕੇ ਭੋਗ ਪਾਓ। ਭਾਈ ਮਨੀ ਸਿੰਘ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਕਿ ਭੋਗ ਪਾਵੋ ਰਾਗਮਾਲਾ ਪੜ੍ਹ, ਖਿਨ ਮਹਿ ਪਾਪ ਜਾਏ ਸਭ ਸੜ। ਇਹ ਬਚਨ ਆਉਂਦੇ ਆ, ਰਾਗਮਾਲ ਬਿਨ ਪਾਠ ਅਧੂਰਾ। ਇਹ ਹੁਣ ਭਾਈ ਮਨੀ ਸਿੰਘ ਸਾਹਿਬ ਤੋਂ ਚੰਗੀ ਤਰ੍ਹਾਂ ਤਾਂ ਨਹੀਂ ਨਾ ਕੋਈ ਜਾਣ ਸਕਦਾ। ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਹੱਥ ਲਿਖਤ ਪਵਿੱਤਰ ਬੀੜ ਪਾਵਨ ਸਰੂਪ ਤਖਤ ਸਾਹਿਬ ਤੇ ਬਿਰਾਜਮਾਨ ਹੈ। ਦੂਜ ਵਾਲੇ ਦਿਨ ਪ੍ਰਕਾਸ਼ ਹੁੰਦਾ ਹੈ, ਪੂਰੀ ਰਾਗਮਾਲਾ ਲਿਖੀ ਹੋਈ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਹੱਥ ਲਿਖਤ ਬੀੜ ਹੈ, ਜਿਹਨੂੰ 4 ਕਿਲੋ ਸੋਨਾ ਲੱਗਾ ਹੋਇਆ। ਸਿੰਘ ਸਾਹਿਬ ਜੀ ਬੈਠੇ ਆ, ਜਾਣਦੇ ਆ। ਉਸ ਪਾਵਨ ਸਰੂਪ ਤੇ ਰਾਗਮਾਲਾ ਪੂਰੀ ਲਿਖੀ ਹੋਈ ਆ, ਉਹਨਾਂ ਹੀ ਅੱਖਰਾਂ ਉਹੋ ਹੀ ਲਿਖਾਈ ਆ ਬਿਲਕੁਲ। ਇਸ ਕਰਕੇ ਪੰਥ ਨੂੰ ਕੋਈ ਸ਼ੰਕਾ ਨਹੀਂ। ਜਦੋਂ ਗਿਆਨੀ ਸੋਭਾ ਸਿੰਘ ਜੀ ਦਿੱਲੀ ਵਾਲਿਆਂ ਨੇ ਕਥਾ ਵਿੱਚ ਘੋਰ ਜਿਹੜਾ ਸੀ ਨਾ ਇਹ ਪਾਪ ਕੀਤਾ ਕਿ ਰਾਗਮਾਲਾ ਗੁਰੂ ਕੀ ਬਾਣੀ ਨਹੀਂ, ਦੋ ਹਵਾਲੇ ਹੋਰ ਦਿੰਦੇ ਆ। ਵਿਦਵਾਨ ਬੈਠੇ, ਇਸ ਕਰਕੇ ਜ਼ਿਕਰ ਕਰਨ ਲੱਗਾ, ਆਮ ਸੰਗਤ ਵਿੱਚ ਆਪਾਂ ਇਸ ਜ਼ਿਕਰ ਨਹੀਂ ਕਰੀਦਾ। ਕਵੀ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਗ੍ਰੰਥ ਵਿੱਚ ਹਵਾਲਾ ਦਿੱਤਾ ਹੈ। ਇਸ ਕਰਕੇ ਇਹ ਗਿਆਨੀ ਸੋਭਾ ਸਿੰਘ ਜੀ ਦੇ ਵਕਤ ਸਮੇਂ ਵਿੱਚ ਲਿਖਿਆ ਗਿਆ। ਭਾਈ ਸਾਹਿਬ ਜੀ ਸੰਪਰਦਾਨੀ ਗਿਆਨੀ ਸਨ ਤੇ ਭਾਈ ਸਾਹਿਬ ਜੀ ਜਿਲਦ ਬੰਨਣ ਤੋਂ ਪਹਿਲਾਂ ਚੜ੍ਹਾਈ ਕਰ ਗਏ ਸੀ। ਭਾਈ ਸੰਤੋਖ ਸਿੰਘ ਜੀ ਕਦਾਚਿਤ ਨਹੀਂ ਲਿਖ ਸਕਦੇ ਕਿ ਰਾਗਮਾਲਾ ਬਾਣੀ ਨਹੀਂ। ਅੱਗੇ ਉਹਨਾਂ ਨੇ ਆਪਣੀ ਲਿਖਤ ਵਿੱਚ ਲਿਖਿਆ ਹੈ, ਇਹ ਸੁਧ ਨਹਿ ਗੁਰ ਨੇ ਲਿਖੀ ਕਿ ਕੈਦੋਂ ਸਿੱਖ ਲਿਖ ਦੀਨ। ਦੱਸੋ ਇਹਦੇ ਵਿੱਚ ਹੁਣ ਕੋਈ ਸ਼ੰਕਾ ਹੈ ਨਾ? ਫਿਰ ਭਾਈ ਸੰਤੋਖ ਸਿੰਘ ਜੀ ਕਹਿੰਦੇ ਇਹ ਸੁਧ ਨਹੀਂ, ਮੈਨੂੰ ਖਬਰ ਨਹੀਂ, ਕਹਿੰਦੇ ਗੁਰ ਨੇ ਲਿਖੀ, ਗੁਰੂ ਸਾਹਿਬ ਨੇ ਲਿਖੀ ਹੈ ਕਿ ਕੈਦੋਂ ਜਾਂ ਕਿਸੇ ਸਿੱਖ ਨੇ ਲਿਖ ਦਿੱਤੀ ਹੈ। ਹੁਣ ਸਪਸ਼ਟ ਤਾਂ ਨਹੀਂ ਨਾ ਹੈਗੇ ਭਾਈ ਸਾਹਿਬ, ਫਿਰ ਭਾਈ ਸਾਹਿਬ ਦੀ ਲਿਖਤ ਨਹੀਂ ਹੈ।
ਭਾਈ ਸੰਤੋਖ ਸਿੰਘ ਜੀ ਦੀ ਲਿਖਤ ਨਹੀਂ ਹੈ। ਫਿਰ ਜਿਹੜੇ ਭਾਈ ਕਾਹਨ ਸਿੰਘ ਜੀ ਨਾਭਾ ਹੈ, ਉਹਨਾਂ ਨੇ ਵੀ ਇਹ ਜ਼ਿਕਰ ਕੀਤਾ। ਦੋ ਇਹ ਪੁਰਾਣੇ ਵਿਦਵਾਨ ਹੈ ਜਿਨ੍ਹਾਂ ਨੇ ਕਿਹਾ ਕਿ ਰਾਗਮਾਲਾ ਗੁਰੂ ਕੀ ਬਾਣੀ ਨਹੀਂ, ਪਰ ਕਿਸੇ ਵਿਦਵਾਨ ਦੇ ਕਹਿਣ ਨਾਲ ਪੰਥ ਨਹੀਂ ਮੰਨ ਸਕਦਾ ਨਾ। ਸਾਡੇ ਕੋਲ ਸਰੋਤ ਪਏ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਵਕਤ ਦੇ ਸਿੱਖਾਂ ਦੇ ਲਿਖਤਾਂ ਪਈਆਂ ਨੇ। ਇਸ ਕਰਕੇ ਸਾਨੂੰ ਕਿਸੇ ਵਿਦਵਾਨ ਦੇ ਮਗਰ ਨਹੀਂ ਲੱਗਣਾ ਚਾਹੀਦਾ। ਇਹ ਗਿਆਨ ਦੇ ਨਾਲ ਕਈ ਵਾਰੀ ਟੋਏ 'ਚ ਜਾ ਕੇ ਸਿੱਟਦੇ ਆ, ਪੂਰੇ ਗੁਰੂ ਜੀ ਦੇ ਪਿੱਛੇ ਲੱਗਣਾ ਚਾਹੀਦਾ। ਮੈਂ ਕਿਸੇ ਦੀ ਬਾਬਤ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਆਪ ਇੰਨਾ ਨਿਮਾਣਾ ਜਿਹਾ, ਛੋਟਾ ਜਿਹਾ, ਐਡੇ ਵਿਦਵਾਨਾਂ ਬਾਰੇ ਮੈਂ ਕੀ ਕਹਾਂ, ਪਰ ਜੋ ਇਤਿਹਾਸ ਵਿੱਚ ਲਿਖਿਆ ਗਿਆ ਮੈਂ ਉਹਦਾ ਜ਼ਰੂਰ ਜ਼ਿਕਰ ਕਰਦਾ। ਗਿਆਨੀ ਭਾਈ ਸੋਭਾ ਸਿੰਘ ਜੀ ਨੇ ਜਦੋਂ ਇਹ ਗਲਤ ਗੱਲ ਕੀਤੀ ਨਾ, ਤੇ ਬੈਠੇ ਸਰੋਤਿਆਂ ਦੇ ਮਨ ਬੜੇ ਦੁਖੇ, ਬਹੁਤ ਦੁਖੀ ਹੋਏ। ਸਿੰਘ ਸਾਹਿਬਾਨ ਵੀ ਉਸ ਸਮੇਂ ਸੁਣ ਕੇ ਬੜੇ ਮਨ ਪਰੇਸ਼ਾਨ ਹੋਏ। ਫਿਰ ਉਹਨਾਂ ਨੇ ਕਿਹਾ, ਮਹਾਰਾਜ ਅੱਛਾ, ਜਾਗਦੀ ਜੋਤ ਸਤਿਗੁਰੂ ਦੇ ਅਸੀਂ ਸਿੱਖ ਵਾਂ। ਹਜੂਰ ਦੇ ਸਾਹਮਣੇ ਪੰਜਾਂ ਸਿੱਖਾਂ ਅਰਦਾਸ ਕਰਤੀ ਕਿ ਮਹਾਰਾਜ ਆਪ 7 ਦਿਨਾਂ ਦੇ ਵਿੱਚ ਵਿੱਚ ਇਸ ਗਿਆਨੀ ਸੋਭਾ ਸਿੰਘ ਨੂੰ ਕੋਈ ਕ੍ਰਿਸ਼ਮਾ ਦਿਖਾਓ, ਜਾਂ ਤਾਂ ਮਹਾਰਾਜ ਜੇ 7 ਦਿਨਾਂ 'ਚ ਕੋਈ ਭਾਣਾ ਨਾ ਵਾਪਰਿਆ ਸਾਰਾ ਪੰਥ ਹੀ ਰਾਗਮਾਲਾ ਪੜ੍ਹਨੋਂ ਹਟ ਜਾਊਗਾ। ਤੇ ਜੇ ਆਪ ਦੀ ਬਾਣੀ ਹੈ, ਇੱਕ ਇੱਕ ਅੱਖਰ ਆਪ ਦਾ ਗੁਰੂ ਅਰਜਨ ਸਾਹਿਬ ਉਚਾਰਨ ਕੀਤਾ ਹੋਇਆ, ਤੇ ਫਿਰ ਸੋਭਾ ਸਿੰਘ ਨੂੰ ਕੋਈ ਨਜ਼ਾਰਾ ਜ਼ਰੂਰ ਦਿਸੇ। ਸਾਧ ਸੰਗਤ ਜੀ, 7 ਦਿਨਾਂ ਦੇ ਵਿੱਚ ਉਹਦੀ ਜ਼ਬਾਨ ਵਿੱਚ ਕੀੜੇ ਪੈ ਗਏ ਸੀ, ਜ਼ਬਾਨ ਗਲ ਗਈ ਸੀ। ਇਹ ਲਿਖਤੀ ਹੈ, ਲਿਖਤੀ। ਤੇ ਅਕਾਲੀ ਲਹਿਰ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਿਕਾਰਡ ਦੇ ਵਿੱਚੋਂ ਇਹ ਚਿੱਠੀ ਨਹੀਂ ਮੁੜ ਕੇ ਮਿਲੀ, ਸਿੰਘ ਸਾਹਿਬ ਜੀ ਨੂੰ ਪਤਾ। ਫਿਰ ਅਕਾਲ ਤਖਤ ਸਾਹਿਬ ਤੇ ਰਾਗਮਾਲਾ ਬੰਦ ਕੀਤੀ ਗਈ। ਟੌਹੜਾ ਸਾਹਿਬ ਦੇ ਵਕਤ ਵਿੱਚ ਫਿਰ ਰਾਗਮਾਲਾ ਆਰੰਭ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ। ਤੇ ਸਾਧ ਸੰਗਤ ਜੀ, ਜਿਹੜਾ ਤੇਜਾ ਸਿੰਘ ਬਾਬੂ ਸੀ ਨਾ, ਬਾਬੂ ਇਹਨੂੰ ਤਾਂ ਕਹਿੰਦੇ ਸੀ, ਇਹ ਰੇਲ ਗੱਡੀਆਂ ਦੀਆਂ ਲਾਈਨਾਂ ਤੇ ਉਹ ਠੇਲੇ ਜੇ ਨਹੀਂ ਘੁਮਾਉਂਦੇ ਹੁੰਦੇ, ਉੱਥੇ ਰੇਲ ਗੱਡੀਆਂ ਦੀਆਂ ਪਟੜੀਆਂ ਠੀਕ ਕਰਦਾ ਹੁੰਦਾ ਸੀ। ਉੱਥੋਂ ਚੁੱਕ ਕੇ ਅੰਗਰੇਜ਼ ਨੇ ਇਹਨੂੰ ਸਾਜ਼ਿਸ਼ ਦੇ ਨਾਲ ਸਿੱਖ ਪੰਥ ਦੇ ਅੰਦਰ ਬੜਾ ਵੱਡਾ ਪ੍ਰਚਾਰਕ ਬਣਾਇਆ, ਮਹਾਕੰਨਿਆ ਵਿਦਿਆਲੇ ਖੋਲ੍ਹਿਆ। ਉਹਦੇ ਵਿੱਚ ਉਹ ਬੀਬੀ ਭਰਤੀ ਹੋ ਸਕਦੀ ਸੀ ਜਿਹਨੇ ਸਿਰ ਤੇ ਕੇਸਕੀ ਕੀਤੀ ਹੋਵੇ। ਤੇ ਪੰਥ ਵਾਸਤੇ ਮਾੜੀ ਗੱਲ ਇਹ ਹੋਈ ਕਿ ਸਾਧ ਸੰਗਤ ਜੀ, ਨਾਮ ਰਸੀਏ ਕੁਝ ਗੁਰਸਿੱਖ ਵੀ ਇਸ ਸੰਸਥਾ ਅੰਦਰ ਚਲੇ ਗਏ, ਜਿਨ੍ਹਾਂ ਵਿੱਚੋਂ ਅਤੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਰਣਧੀਰ ਸਿੰਘ ਸਾਹਿਬ ਜੀ ਦਾ ਨਾਮ ਆਉਂਦਾ ਹੈ। ਆਪ ਬਹੁਤ ਕਮਾਈ ਵਾਲੇ ਮਹਾਂਪੁਰਖ ਹੋਏ। ਤੇ ਇਹਨਾਂ ਤੇਜਾ ਸਿੰਘ ਪਸੌੜੀਏ ਨੇ ਭਾਈ ਸਾਹਿਬ ਨੂੰ ਭਰੋਸੇ ਵਿੱਚ ਲਿਆ ਕਰਕੇ ਜਦੋਂ ਰਾਗਮਾਲਾ ਦੀ ਬਾਬਤ ਇਹ ਗੱਲਾਂ ਕਹੀਆਂ, ਤੇ ਫਿਰ ਸਾਧ ਸੰਗਤ ਜੀ ਉਹ ਵਕਤ ਆਇਆ ਜਦੋਂ ਤੇਜਾ ਸਿੰਘ ਪਸੌੜੀਏ ਨੇ ਕਿਹਾ ਕਿ ਅਸੀਂ ਕੇਵਲ ਗੁਰੂ ਸਾਹਿਬ ਦੀ ਬਾਣੀ ਦੇ ਉਪਾਸ਼ਕ ਹਾਂ, ਭਗਤ ਬਾਣੀ ਕੱਢੋ, ਭੱਟਾਂ ਦੇ ਸਵਈਏ ਕੱਢੋ। ਤੇ ਭਾਈ ਰਣਧੀਰ ਸਿੰਘ ਜੀ ਨੇ ਫਿਰ ਮੁਲਾਕਾਤ ਕੀਤੀ, ਕਿਹਾ ਕਿ ਤੇਰਾ ਹੋਰ ਕੀ ਇਰਾਦਾ ਹੈ? ਕਹਿੰਦਾ ਜਿੱਥੇ ਰਾਮ, ਕ੍ਰਿਸ਼ਨ, ਨਾਰਾਇਣ ਇਹ ਸ਼ਬਦ ਆਉਂਦੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਉਹ ਸਾਰੇ ਕੱਢ ਕੇ ਕਹਿੰਦਾ ਵਾਹਿਗੁਰੂ ਲਿਖਣਾ। ਉਹ ਕਹਿੰਦੇ ਤੌਬਾ ਤੌਬਾ ਤੌਬਾ, ਤੇਰਾ ਇੰਨਾ ਇਰਾਦਾ ਮਾੜਾ ਹੈ। ਭਾਈ ਸਾਹਿਬ ਨੇ ਉਦੋਂ ਹੀ ਨਾਤਾ ਤੋੜ ਲਿਆ ਸੀ ਭਾਈ ਰਣਧੀਰ ਸਿੰਘ ਸਾਹਿਬ ਜੀ ਨੇ। ਤੇ ਸਾਧ ਸੰਗਤ ਜੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਇਸ ਬਾਬੂ ਤੇਜਾ ਸਿੰਘ ਪਸੌੜੀਏ ਨੂੰ ਛੇਕ ਦਿੱਤਾ ਸੀ। ਤੇ ਇਹਦੀ ਵੀ ਹਾਲਤ ਪਤਾ ਕੀ ਹੋਈ?
ਸਰੀਰ ਗਲ ਗਿਆ ਸੀ ਤੇ ਕੀੜੇ ਪੈ ਕੇ ਮਰਿਆ ਸੀ। ਅਖੀਰ ਇਹਨੇ ਭਾਈ ਰਣਧੀਰ ਸਿੰਘ ਜੀ ਨੂੰ ਚਿੱਠੀ ਲਿਖੀ ਸੀ ਕਿ ਮੈਨੂੰ ਮਿਲਣ ਆਓ, ਆਪਣੇ ਪੁਰਾਣੇ ਪਿਆਰ ਦਾ ਵਾਸਤਾ ਪਾਇਆ ਸੀ। ਭਾਈ ਸਾਹਿਬ ਨੇ ਕਿਹਾ, ਜੇ ਤਾਂ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਤਾਂ ਮੈਂ ਤੈਨੂੰ ਮਿਲਣ ਆਉਂਗਾ, ਤੇ ਜੇ ਤੂੰ ਮਾਫੀ ਮੰਗਣੀ ਮਨਜ਼ੂਰ ਕਰ ਲੈ, ਮੈਂ ਤੇਰੇ ਪਲੰਘੇ ਨੂੰ ਮੋਢਾ ਦੇ ਕੇ ਅਕਾਲ ਤਖਤ ਸਾਹਿਬ ਤੇ ਲੈ ਜਾਊਂ, ਪਰ ਜੇ ਤੂੰ ਅਕਾਲ ਤਖਤ ਸਾਹਿਬ ਦੇ ਸਨਮੁਖ ਨਹੀਂ ਹੋਣਾ ਤੇ ਮੇਰੇ ਨਾਲ ਤੇਰਾ ਮੇਲਾ ਨਹੀਂ ਹੋ ਸਕਦਾ। ਇਹ ਗਲ ਕੇ ਮਰਿਆ ਸੀ ਇਹ ਵੀ। ਤੇ ਸੋਭਾ ਸਿੰਘ ਦੇ ਕੀੜੇ ਪੈਣ ਤੋਂ ਬੜਾ ਦੁਖੀ ਹੋਇਆ, ਜ਼ਬਾਨ ਸੁੱਜ ਗਈ। ਫਿਰ ਇਹਨੇ ਸਿੰਘ ਸਾਹਿਬਾਂ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਮੈਨੂੰ ਬਖਸ਼ੋ, ਮੇਰੀ ਭੁੱਲ ਹੈ, ਮੈਂ ਰਾਗਮਾਲਾ ਬਾਣੀ ਮੰਨਦਾ, ਲਿਖਤੀ ਰੂਪ ਵਿੱਚ ਮੰਨਿਆ ਸੀ। ਤੇ ਉਦੋਂ ਫਿਰ ਸਿੰਘ ਸਾਹਿਬਾਂ ਨੇ ਅਰਦਾਸ ਕੀਤੀ, ਮਹਾਰਾਜ ਆਪਦੀ ਗਲਤੀ ਮੰਨਦਾ, ਮਾਫ ਕਰੋ। ਫਿਰ ਉਹਦੀ ਜ਼ਬਾਨ ਠੀਕ ਹੋ ਗਈ ਸੀ। ਸਾਧ ਸੰਗਤ ਜੀ, ਪੰਥ ਵਿੱਚ ਪ੍ਰਤੱਖ ਗੁਰੂ ਗੋਬਿੰਦ ਸਿੰਘ ਸਾਹਿਬ ਵਰਤਦੇ ਆ, ਚਾਹੇ ਕਦੋਂ ਵੀ ਕੋਈ ਅਜਮਾ ਕੇ ਵੇਖ ਲਵੇ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ, ਇਹ ਸਤਿਗੁਰਾਂ ਦੀ ਬਾਣੀ ਸਮਝਣੀ, ਕੋਈ ਇਹ ਨਾ ਸਮਝਣਾ ਕਿ ਇਹ ਕੇਵਲ ਸਤਿਗੁਰਾਂ ਜੀ ਨੇ ਰਾਗ ਉਚਾਰਨ ਕੀਤੇ ਹੈ। ਮੈਂ ਸਮਾਂ ਨਹੀਂ ਇੰਨਾ ਕਿ ਇਸ ਬਾਣੀ ਦੀ ਮਹਿਮਾ ਦੱਸਾਂ। ਜਿਹੜਾ ਇਸ ਬਾਣੀ ਦਾ ਜਾਪ ਕਰਦਾ ਹੈ ਨਾ, ਰਾਗ ਸੰਪੂਰਨ ਹੋ ਜਾਂਦੇ ਉਸ ਨੂੰ। ਸਾਧ ਸੰਗਤ ਜੀ, ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਮਹਾਨ ਬੇਅੰਤ।